ਕਹਾਣੀ—ਸਫਲਤਾ ਦਾ ਮੰਤਰ। ਇੱਕ ਵਾਰੀ ਪੰਜ ਡੱਡੂ ਇਕੱਠੇ ਕਿਸੇ ਜੰਗਲ ਵਿੱਚ ਜਾ ਰਹੇ ਸੀ। ਚਲਦੇ ਚਲਦੇ ਉਹਨਾਂ ਵਿੱਚੋਂ ਤਿੰਨ ਡੱਡੂ ਇੱਕ ਖੂਹ ਵਿੱਚ ਡਿੱਗ ਪਏ। ਦੋ ਉੱਪਰ ਬੈਠੇ ਸਨ। ਖੂਹ ਵਿੱਚ ਡਿੱਗਣ ਤੋਂ ਬਾਅਦ ਉਹ ਤਿੰਨੋਂ ਡੱਡੂ ਉੱਪਰ ਚੜ੍ਹਨ ਦੀ ਬਹੁਤ ਕੋਸ਼ਿਸ਼ ਕਰਦੇ ਰਹੇ, ਪਰ ਉਹ ਖੂਹ ਕਾਫੀ ਡੂੰਘਾ ਸੀ। ਇੰਨਾ ਸੌਖਾ ਨਹੀਂ ਸੀ ਉਸ ਵਿੱਚੋਂ ਬਾਹਰ ਨਿਕਲਣਾ। ਉੱਪਰ ਬੈਠੇ ਦੋਨੋਂ ਡੱਡੂ ਖੂਹ ਵਿੱਚ ਡਿੱਗੇ ਡੱਡੂਆਂ ਨੂੰ ਕਹਿੰਦੇ ਹਨ ਕਿ ਹੁਣ ਤੁਸੀਂ ਤਿੰਨੋਂ ਫਸ ਗਏ, ਤੁਸੀਂ ਨਹੀਂ ਨਿਕਲ ਸਕਦੇ। ਇਸ ਖੂਹ ਵਿੱਚੋਂ ਨਿਕਲਣਾ ਬਹੁਤ ਔਖਾ ਹੈ। ਇਸ ਖੂਹ ਵਿੱਚੋਂ ਬਾਹਰ ਨਿਕਲਣਾ ਬਹੁਤ ਔਖਾ ਹੈ। ਤੁਹਾਡਾ ਕੋਸ਼ਿਸ਼ ਕਰਨਾ ਬੇਕਾਰ ਹੈ। ਇਹ ਸੁਣਨ ਤੋਂ ਬਾਅਦ ਉਹਨਾਂ ਵਿੱਚ ਇੱਕ ਡੱਡੂ ਨੂੰ ਲੱਗਦਾ ਕਿ ਸਹੀ ਬੋਲ ਰਹੇ ਹਨ। ਖੂਹ ਡੂੰਘਾ ਹੈ, ਅਸੀਂ ਕਦੇ ਵੀ ਇਸ ਵਿੱਚੋਂ ਬਾਹਰ ਨਹੀਂ ਨਿਕਲ ਸਕਦੇ। ਉਹ ਥੋੜ੍ਹੀ ਕੋਸ਼ਿਸ਼ ਕਰਨ ਤੋਂ ਬਾਅਦ ਹਾਰ ਮੰਨ ਲੈਂਦਾ ਹੈ ਤੇ ਇੱਕ ਪਾਸੇ ਜਾ ਕੇ ਆਰਾਮ ਨਾਲ ਬੈਠ ਜਾਂਦਾ ਹੈ। ਬਾਕੀ ਦੇ ਦੋ ਡੱਡੂ ਅਜੇ ਵੀ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਹੇ ਹਨ। ਉਹਨਾਂ ਦੋਨਾਂ ਨੂੰ ਵੇਖ ਕੇ ਉੱਪਰ ਵਾਲੇ ਡੱਡੂ ਫਿਰ ਕਹਿੰਦੇ ਹੈ, ਕਿਉਂ ਤੁਸੀਂ ਬੇਕਾਰ ਦੀ ਕੋਸ਼ਿਸ਼ ਕਰ ਰਹੇ ਹੋ? ਬੈਠ ਜਾਓ ਆਰਾਮ ਨਾਲ, ਨਹੀਂ ਨਿਕਲ ਪਾਓਗੇ ਬਾਹਰ ਇਸ ਤੋਂ। ਇਹ ਸੁਣਨ ਤੋਂ ਬਾਅਦ ਉਹਨਾਂ ਦੋਨਾਂ ਵਿੱਚੋਂ ਵੀ ਇੱਕ ਨੂੰ ਲੱਗਾ ਕਿ ਇਹ ਨਹੀਂ ਹੋ ਸਕਦਾ, ਇਹ ਸਹੀ ਕਹਿ ਰਹੇ ਨੇ ਕਿ ਅਸੀਂ ਬਾਹਰ ਨਹੀਂ ਨਿਕਲ ਸਕਦੇ। ਹੁਣ ਉਹ ਵੀ ਹਾਰ ਮੰਨ ਕੇ ਬੈਠ ਜਾਂਦਾ, ਪਰ ਅਜੇ ਵੀ ਉਹਨਾਂ ਵਿੱਚੋਂ ਇੱਕ ਡੱਡੂ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ। ਉੱਪਰ ਵਾਲੇ ਡੱਡੂ ਉਸ ਨੂੰ ਕਹਿੰਦੇ ਕਿ ਤੂੰ ਮੰਨਦਾ ਕਿਉਂ ਨਹੀਂ? ਉਹਨਾਂ ਦੋਨਾਂ ਨੇ ਹਾਰ ਮੰਨ ਲਈ ਹੈ। ਤੂੰ ਅਜੇ ਵੀ ਸੋਚਦਾ ਕਿ ਇੰਨੇ ਡੂੰਘੇ ਖੂਹ ਵਿੱਚੋਂ ਮੈਂ ਬਾਹਰ ਨਿਕਲ ਸਕਦਾ ਹਾਂ? ਰਹਿਣ ਦੇ, ਬਸ ਬੈਠ ਜਾ ਟਿਕ ਕੇ। ਪਰ ਉਸ ਡੱਡੂ ਤੇ ਉੱਪਰ ਵਾਲਿਆਂ ਦੇ ਕਹਿਣ ਦਾ ਕੋਈ ਅਸਰ ਨਹੀਂ ਹੋਇਆ। ਉਹ ਲੱਗਾ ਰਿਹਾ ਕੋਸ਼ਿਸ਼ ਕਰਨ। ਕੋਸ਼ਿਸ਼ ਕਰਦੇ ਕਰਦੇ ਉਹ ਬਾਹਰ ਨਿਕਲ ਆਇਆ। ਹੁਣ ਉਸ ਨੂੰ ਦੇਖ ਕੇ ਉਹ ਦੇਖ ਰਹੇ ਸਨ ਕਿ ਇਹ ਬਾਹਰ ਕਿਵੇਂ ਨਿਕਲ ਆਇਆ। ਦੋਸਤੋ, ਜਾਣਦੇ ਹੋ ਬਾਹਰ ਕਿਵੇਂ ਨਿਕਲਿਆ ਸੀ? ਇਸ ਲਈ ਕਿ ਉਸ ਨੇ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਦਿੱਤਾ, ਬੋਲਾ ਬਣ ਕੇ ਕੋਸ਼ਿਸ਼ ਕਰਦਾ ਰਿਹਾ। ਦੋਸਤੋ, ਇਸ ਲਈ ਤੁਸੀਂ ਵੀ ਜਦੋਂ ਕੋਈ ਕੰਮ ਕਰਨ ਲੱਗਦੇ ਹੋ ਤਾਂ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਹਨ, ਪਰ ਜੇਕਰ ਤੁਸੀਂ ਕਾਮਯਾਬ ਹੋਣਾ ਤਾਂ ਬੋਲੇ ਬਣ ਜਾਓ, ਲੋਕਾਂ ਦੀਆਂ ਗੱਲਾਂ ਅਣਸੁਣੀਆਂ ਕਰ ਦਿਓ, ਕਿਉਂਕਿ ਦੁਨੀਆ ਦਾ ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ। ਲੋਕਾਂ ਦਾ ਕੰਮ ਬੋਲਣਾ। ਜੋ ਤੁਸੀਂ ਕੁਝ ਕਰੋਗੇ ਤਾਂ ਵੀ ਬੋਲਣਗੇ, ਜੇ ਤੁਸੀਂ ਕੁਝ ਨਹੀਂ ਕਰੋਗੇ ਤਾਂ ਵੀ ਬੋਲਣਗੇ, ਪਰ ਲੋਕਾਂ ਦੀ ਪਰਵਾਹ ਨਾ ਕਰੋ, ਬੋਲੇ ਬਣ ਕੇ ਆਪਣਾ ਕੰਮ ਕਰਦੇ ਰਹੋ।